ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਤੋਂ Congress ਪਾਰਟੀ ਨੂੰ ਲੱਗਿਆ ਵੱਡਾ ਸਦਮਾ। Congress ਪਾਰਟੀ ਦੇ ਵੱਡੇ ਆਗੂ ਦੀ ਪੰਜਾਬ ਤੋਂ ਮੌਤ ਹੋ ਗਈ ਹੈ। ਕਾਫੀ ਲੰਮੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸੀ। ਦੂਜੇ ਪਾਸੇ ਅੱਜ ਸਵੇਰੇ ਉਹਨਾਂ ਨੂੰ ਅਚਾਨਕ ਹਾਰਟ ਅਟੈਕ ਹੋ ਗਿਆ। ਹਾਰਟ ਅਟੈਕ ਦੇ ਨਾਲ ਅੱਜ ਉਹਨਾਂ ਦੀ ਮੌਤ ਹੋ ਗਈ। ਉਹ ਇਸ ਸੰਸਾਰ ਨੂੰ ਜਿਹੜਾ ਹੈ ਅਲਵਿਦਾ ਕਹਿ ਗਏ। ਇਸ ਉੱਤੇ ਸ਼ੋਕ ਪ੍ਰਗਟ ਕੀਤਾ ਹੈ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਅਤੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਨੇ। ਉਹਨਾਂ ਨੇ ਕਿਹਾ ਕਿ ਇਸ ਵੱਡੇ ਆਗੂ ਦੀ Congress ਪਾਰਟੀ ਦੀ ਵਿੱਚ ਹਮੇਸ਼ਾ ਹੀ ਘਾਟ ਜਿਹੜੀ ਰੜਕਦੀ ਰਹੇਗੀ। ਸੋਸ਼ਲ ਮੀਡੀਆ ਤੇ ਪੋਸਟ ਪਾਉਂਦੇ ਹੋਏ ਰਾਜਾ ਵੜਿੰਗ ਨੇ ਲਿਖਿਆ ਕਿ ਹਰ ਸੰਭਵ ਮਦਦ ਕੀਤੀ ਜਾਵੇਗੀ। ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੀ Congress ਪਾਰਟੀ ਦੀ ਟੀਮ, ਪਾਰਟੀ ਦੇ ਆਗੂ, ਸਮੁੱਚੀ ਆਮ ਆਦਮੀ ਪਾ- ਅ, Congress ਪਾਰਟੀ ਦੀ ਲੀਡਰਸ਼ਿਪ ਹੱਕ ਵਿੱਚ ਖੜੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸਵੇਰੇ ਲੁਧਿਆਣਾ ਦੇ ਸਮਰਾਲਾ ਵਿੱਚ ਕਾਂਗਰਸੀ ਆਗੂ ਸੰਨੀ ਦੂਆ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਚਾਲੀ ਸਾਲਾਂ ਸੰਨੀ ਦੂਆ ਨਗਰ ਕੌਂਸਲ ਸਮਰਾਲਾ ਦੇ ਸੀਨੀਅਰ ਉਪ ਪ੍ਰਧਾਨ ਅਤੇ Congress ਦੇ ਸ਼ਹਿਰੀ ਪ੍ਰਧਾਨ ਸਨ। ਜਾਣਕਾਰੀ ਅਨੁਸਾਰ ਸੰਨੀ ਦੂਆ ਸਮਰਾਲਾ ਵਿੱਚ ਇੱਕ ਮੋਬਾਈਲ ਸ਼ੋਰੂਮ ਵੀ ਚਲਾਉਂਦੇ ਸਨ। ਉਹ ਆਪਣੇ ਸ਼ੋਰੂਮ 'ਚ ਬੈਠੇ ਸਨ, ਅਚਾਨਕ ਉਹਨਾਂ ਦੀ ਸਿਹਤ ਖਰਾਬ ਹੋਣ ਲੱਗ ਪਈ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਉਹਨਾਂ ਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਸੀ। ਫਿਰ ਇੱਕ ਨਿੱਜੀ ਹਸਪਤਾਲ 'ਚ ਲੈ ਗਏ ਤਾਂ ਡਾਕਟਰ ਨੇ ਕਿਹਾ ਕਿ ਮੇਜਰ ਹਾਰਟ ਅਟੈਕ ਦੀ ਨਿਸ਼ਾਨੀ ਹੈ, ਛੇਤੀ ਹੀ ਕਿਸੇ ਵੱਡੇ ਹਸਪਤਾਲ 'ਚ ਜਾਣਾ ਹੋਵੇਗਾ। ਉਹ ਆਪਣਾ ਸਮਾਨ ਅਤੇ ਪੈਸੇ ਲੈ ਕੇ ਪਰਿਵਾਰ ਨਾਲ ਨਿਕਲੇ। ਉਹ ਲੁਧਿਆਣਾ ਦੇ ਫੋਰਟਿਸ ਹਸਪਤਾਲ 'ਚ ਜਾ ਰਹੇ ਸਨ, ਜਿੱਥੇ ਰਸਤੇ ਵਿੱਚ ਉਹਨਾਂ ਨੂੰ ਨੀਲੋ ਕੋਲ ਉਲਟੀ ਆਈ ਅਤੇ ਹਸਪਤਾਲ ਪਹੁੰਚਦਿਆਂ ਤੱਕ ਉਹਨਾਂ ਦੀ ਮੌਤ ਹੋ ਗਈ। ਸੰਨੀ Congress ਸ਼ਹਿਰੀ ਪ੍ਰਧਾਨ ਰਹਿ ਚੁੱਕੇ ਨੇ ਲੁਧਿਆਣਾ ਤੋਂ। ਬੜਾ ਵੱਡਾ ਨਾਮ ਸੀ ਉਹਨਾਂ ਦਾ। ਸਮੇਂ-ਸਮੇਂ ਤੇ ਉਹਨਾਂ ਨੇ ਹਰ Congress ਗਤੀਵਿਧੀ ਦੇ ਵਿੱਚ ਜਿਹੜਾ ਹੈ ਸਾਥ ਦਿੱਤਾ Congress ਪਾਰਟੀ ਨੇ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਲੜੀਆਂ ਹੋਣ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਹੋਣ, ਚਾਹੇ ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਲੜੀਆਂ ਹੋਣ, ਹਰ ਵੇਲੇ ਮੁਸਤੈਦ ਰਹੇ। ਉਹਨਾਂ ਦਾ ਕੰਟਰੀਬਿਊਸ਼ਨ, ਉਹਨਾਂ ਦਾ ਯੋਗਦਾਨ ਰਾਜਾ ਵੜਿੰਗ ਨੇ ਕਿਹਾ ਕਿ ਅਸੀਂ ਨਹੀਂ ਭੁੱਲ ਸਕਦੇ। ਉਹਨਾਂ ਦੀਆਂ ਸੇਵਾਵਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਦੱਸਿਆ ਜਾ ਰਿਹਾ ਕਿ ਸੰਨੀ ਦੂਆ, ਅ, ਜਿਹਨਾਂ ਨੂੰ ਹਾਰਟ ਅਟੈਕ ਦੀ ਪਹਿਲਾਂ ਵੀ ਸ਼ਿਕਾਇਤ ਸੀ, ਲੇਕਿਨ ਅੱਜ ਅਚਾਨਕ ਦੁਕਾਨ ਤੇ ਬੈਠੇ ਹੋਏ ਉਹਨਾਂ ਨੂੰ ਮੇਜਰ ਅਟੈਕ ਹੋਇਆ। ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਲਿਜਾ ਰਿਹਾ ਸੀ, ਲੇਕਿਨ ਰਸਤੇ ਦੇ ਵਿੱਚ ਉਲਟੀ ਆਉਣ ਉਲਟੀ ਆਉਣ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸਾਰੇ ਹਲਕੇ ਦੇ ਵਿੱਚ, ਖਾਸ ਕਰਕੇ ਲੁਧਿਆਣਾ ਦੇ ਵਿੱਚ ਸੋਗ ਦੀ ਲਹਿਰ ਹੈ। ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਨੇ। ਉਧਰ ਰਾਜਾ ਵੜਿੰਗ ਨੇ ਕਿਹਾ ਕਿ ਹਰ ਮਦਦ ਸੰਨੀ ਦੁਆ ਦੇ ਪਰਿਵਾਰ ਦੀ ਕੀਤੀ ਜਾਵੇਗੀ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸੰਨੀ ਦੁਆ ਦੇ ਨਾਲ ਖੜੇ।